ਜੈ ਭੀਮ, ਜੈ ਭੀਮ। ਬਹੁਤ ਹੀ ਸਤਿਕਾਰਯੋਗ ਸਾਥੀਓ, ਇਸ ਪੰਡਾਲ ਦੇ ਵਿੱਚ ਬੈਠੀ ਸਾਰੇ ਹੀ ਮੇਰੇ ਭੈਣੋ ਤੇ ਭਰਾਓ, ਤੁਹਾਨੂੰ ਸਾਰਿਆਂ ਨੂੰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਆ। ਸੋ
ਸਤਿਗੁਰੂ ਕਬੀਰ।
ਸਤਿਗੁਰੂ ਕਬੀਰ ਮਹਾਰਾਜ ਦਾ ਅਸੀਂ ਜੋ ਅੱਜ ਸੈਮੀਨਾਰ ਕਰਵਾਉਣ ਜਾ ਰਹੇ ਹਾਂ, ਜਾਂ ਤੁਸੀਂ ਬਾਕੀ ਬੁਲਾਰਿਆਂ ਦੇ, ਜਿਹੜੇ ਸਾਡੇ ਮੁੱਖ ਬੁਲਾਰੇ ਨੇ, ਉਹਨਾਂ ਨੂੰ ਸੁਣੋਗੇ, ਉਹਨਾਂ ਦੀ ਜਿਹੜੀ ਕ੍ਰਾਂਤੀਕਾਰੀ ਬਾਣੀ ਹੈ, ਉਹਨੂੰ ਸੁਣੋਗੇ ਤੇ ਸੁਣ ਕੇ ਉਸ ਨੂੰ ਅਮਲ 'ਚ ਵੀ ਲਿਆਓਗੇ ਤੇ ਸਾਥੀਓ, ਫੇਰ ਹੀ ਫਾਇਦਾ, ਕਿਉਂਕਿ ਜਿੰਨੇ ਸਾਡੇ ਮਹਾਂਪੁਰਸ਼ ਤਥਾਗਤ ਬੁੱਧ ਤੋਂ ਲੈ ਕੇ ਜਿੰਨੇ ਵੀ ਸਾਡੇ ਮਹਾਂਪੁਰਸ਼ਾਂ ਦੀ ਅਸੀਂ ਫੋਟੋਆਂ, ਉਹਨਾਂ ਦੀਆਂ ਤਸਵੀਰਾਂ ਦੇਖ ਰਹੇ ਹਾਂ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਕੀਤਾ ਔਰ ਸੰਘਰਸ਼ ਕਰਨ ਤੋਂ ਬਾਅਦ ਇੱਕ ਸਾਨੂੰ ਰਸਤਾ ਦੱਸਿਆ। ਸੋ ਲੋੜ ਹੈ ਉਸ ਦੱਸੇ ਹੋਏ ਰਸਤੇ ਦੇ ਉੱਤੇ ਚੱਲਣ ਦੀ। ਸੋ 14 ਅਪ੍ਰੈਲ 1951 ਨੂੰ ਜਦੋਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਗਿਆ ਉਹਨਾਂ ਦੇ ਜੀਂਦੇ ਜੀ, ਸੋ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆ ਕੇ ਤੇ ਕੁਝ ਸ਼ਬਦ ਜਨਤਾ ਨੂੰ ਦੱਸੋ। ਸੋ ਬਾਬਾ ਸਾਹਿਬ ਅੰਬੇਡਕਰ ਨੇ ਉਸ ਵੇਲੇ ਕਿਹਾ ਕਿ ਮੇਰੇ ਤਿੰਨ ਗੁਰੂ ਹੋਏ ਨੇ, ਤਥਾਗਤ ਬੁੱਧ, ਸਤਿਗੁਰੂ ਕਬੀਰ ਮਹਾਰਾਜ ਔਰ ਜੋਤੀ ਰਾਓ ਫੂਲੇ ਜੀ। ਔਰ ਮੈਂ ਅੱਜ ਜੋ ਕੁਝ ਵੀ ਹਾਂ, ਇਹਨਾਂ ਮਹਾਂਪੁਰਸ਼ਾਂ ਦੀ ਬਦੌਲਤ ਹਾਂ। ਜਦੋਂ ਮੈਂ 10-12 ਸਾਲ ਦਾ ਸੀ ਔਰ ਮੇਰੇ ਫਾਦਰ ਕਬੀਰਪੰਥੀ ਸਨ, ਸੋ ਸਾਡੇ ਘਰ ਅਕਸਰ ਜਿਹੜਾ ਇੱਕ ਧਰਮਸ਼ਾਲਾ ਦੀ ਤਰ੍ਹਾਂ ਹੀ ਘਰ ਦੀ ਜਿਹੜੀ ਹੈ ਉਹ ਵਰਤੋਂ ਹੋਈ ਹੈ। ਸੋ ਮੈਂ ਜੋ ਕੁਝ ਵੀ ਸਿੱਖਿਆ, ਮੈਂ ਜੋ ਕੁਝ ਅੱਜ ਤੁਹਾਡੇ ਸਾਹਮਣੇ ਹਾਂ, ਇਹ ਸਿਰਫ ਇਹਨਾਂ ਮਹਾਂਪੁਰਸ਼ਾਂ ਦੀ ਬਦੌਲਤ ਹਾਂ। ਸੋ ਲੋੜ ਹੈ ਜੋ ਸਾਡੇ ਮਹਾਂਪੁਰਸ਼ ਨੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੀ। ਜੇਕਰ ਅਸੀਂ ਸੰਮੇਲਨ ਕਰਾ ਲਈਏ, ਸੈਮੀਨਾਰ ਵੀ ਕਰਾ ਲਈਏ, ਜਨਮ ਦਿਨ ਵੀ ਮਨਾ ਲਈਏ, ਪਰ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲਦੇ ਇਮਾਨਦਾਰੀ ਦੇ ਨਾਲ, ਸੋ ਮੈਨੂੰ ਲੱਗਦਾ ਕਿ ਬਦਲਾਵ ਹੋਣ ਵਾਲਾ ਨਹੀਂ ਆ। ਕਿਉਂਕਿ ਜੇਕਰ ਅਸੀਂ ਸਟੇਜ ਤੋਂ ਹਰ ਵਾਰੀ ਬ੍ਰਾਹਮਣਵਾਦ ਨੂੰ ਹੀ ਕੋਸੀ ਜਾਵਾਂਗੇ, ਤੇ ਗੱਲ ਨਹੀਂ ਬਣੇਗੀ। ਬ੍ਰਾਹਮਣਵਾਦ ਤੁਹਾਨੂੰ ਕੁਝ ਨਹੀਂ ਕਹਿਣ ਆ ਰਿਹਾ। ਅਸੀਂ ਜੋ ਕਰਨਾ, ਪਹਿਲਾਂ ਹਾਲਾਤ ਹੋਰ ਸੀ, ਜੋ ਬਾਬਾ ਸਾਹਿਬ ਅੰਬੇਡਕਰ ਸਾਨੂੰ ਸੰਵਿਧਾਨ ਦੇ ਕੇ ਗਏ ਨੇ, ਅੱਜ ਦੇ ਹਾਲਾਤ ਹੋਰ ਨੇ। ਸੋ ਸਾਡੀ ਲੜਾਈ ਜਿਹੜੀ ਹੈ, ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਦੁਸ਼ਮਣ ਕਿਹੜਾ ਹੈ। ਸੋ ਸਭ ਤੋਂ ਪਹਿਲਾਂ ਜਿਹੜਾ ਸਾਡੇ ਅੰਦਰ ਇੱਕ ਜਾਤ ਦਾ ਕੋਹੜ ਜਿਹੜਾ ਵੜਿਆ ਹੋਇਆ ਹੈ, ਉਹਨੂੰ ਕੱਢਣ ਦੀ ਲੋੜ ਹੈ ਔਰ ਆਪਣੇ ਆਪ ਨੂੰ ਤਿਆਰ ਕਰਨ ਦੀ ਲੋੜ ਆ। ਜੋ ਸਾਡੇ ਮਹਾਂਪੁਰਸ਼ਾਂ ਨੇ ਦੱਸਿਆ, ਉਹਨਾਂ ਨੂੰ ਪੜ੍ਹ ਕੇ ਇਮਾਨਦਾਰੀ ਦੇ ਨਾਲ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਲੋੜ ਆ। ਜੇ ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਨਹੀਂ ਚੱਲਦੇ, ਤੇ ਮੈਨੂੰ ਲੱਗਦਾ ਜਿਹੜੇ ਅਸੀਂ ਅਜਿਹੇ ਪ੍ਰੋਗਰਾਮ ਕਰ ਰਹੇ ਹਾਂ ਜਾਂ ਹੋਰ ਵੀ ਪੂਰੀ ਦੁਨੀਆ ਦੇ ਵਿੱਚ ਅਜਿਹੇ ਪ੍ਰੋਗਰਾਮ ਹੁੰਦੇ ਨੇ, ਉਹ ਸਾਰਥਕ ਜਿਹੜੇ ਨੇ ਸਿੱਧ ਨਹੀਂ ਹੋਣਗੇ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਸਿਰਫ ਜਿੰਨੀ ਵੀ ਸਾਡੀ ਸੰਗਤ ਇੱਥੇ ਆਈ ਆ, ਉਹਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਪ੍ਰੋਗਰਾਮ ਅਸੀਂ ਸੋਚਿਆ ਸੀ ਕਿ 4 ਵਜੇ ਅਸੀਂ ਸ਼ੁਰੂ ਕਰ ਦੇਣਾ, ਪਰ ਪ੍ਰੋਗਰਾਮ ਸਾਡਾ ਲੇਟ ਸ਼ੁਰੂ ਹੋਇਆ ਏ। ਸੋ ਮੈਂ ਚਾਹਾਂਗਾ ਕਿ ਜਿਹੜੇ ਸਾਡੇ ਮੁੱਖ ਬੁਲਾਰੇ ਨੇ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਸੁਣੀਏ ਤੇ ਉਹਨਾਂ ਵੱਲੋਂ ਦੱਸਿਆ ਹੋਇਆ ਗਿਆਨ ਜਿਹੜਾ, ਉਹਨੂੰ ਸੁਣ ਕੇ, ਉਹਨੂੰ ਆਪਣੇ ਅਮਲ 'ਚ ਲਿਆ ਕੇ ਤੇ ਆਪਣੇ ਜੀਵਨ ਨੂੰ ਜਿਹੜਾ ਉਹ ਪਰਿਵਰਤਨ ਕਰੀਏ। ਬਹੁਤ ਬਹੁਤ ਧੰਨਵਾਦ।